ਬਾਬਾ ਜੀ, ਦੇਖਿਆ ਜਾਵੇ ਕਰੋਚਮੈਂਟ ਇਹਨੇ ਬਹੁਤ ਜ਼ਿਆਦਾ ਕੀਤੀ ਹੈ, ਛੋਟੇ ਛੋਟੇ ਉਮਰ ਦੇ ਬੱਚੇ ਕੰਮ ਕਰਦੇ ਆ, ਤੇ ਕਿੱਦਾਂ ਦੇਖਦੇ ਹੋ ਉਹਨੂੰ?
ਇਹ ਗਲਤ ਗੱਲ ਆ ਜੀ, ਬੱਚਿਆਂ ਨੂੰ ਤਾਂ ਪੜ੍ਹਾਈ ਵੱਲ ਧਿਆਨ ਦੇਣਾ ਚਾਹੀਦਾ ਲਾਉਣ ਨੂੰ। ਇਹ ਇੱਥੇ ਛੋਟੇ ਛੋਟੇ ਬੱਚਿਆਂ ਨੂੰ ਵੀ ਰੇਹੜੀਆਂ ਲੈ ਕੇ ਦਿੱਤੀਆਂ ਹੋਈਆਂ, ਸੜਕਾਂ ਸਾਰੀ ਦਿਹਾੜੀ ਫਿਰਦੇ ਨੇ।
ਅੱਛਾ ਜੀ।
ਕੋਈ ਕੰਟਰੋਲ ਨਹੀਂ, ਜਿੱਥੇ ਸੜਕਾਂ ਦੇਖਦੇ ਉੱਥੇ ਰੇਹੜੀ ਲਾ ਕੇ ਖੜ ਜਾਂਦੇ ਨੇ।
ਠੀਕ ਹੈ ਜੀ।
ਅਸੀਂ ਵੀ ਇਹਨਾਂ ਦੇਣਾ ਕਿਤੇ ਹੋਰ ਜਗ੍ਹਾ ਦਿਓ ਤਾਂ ਕਿ ਇੱਥੇ ਟ੍ਰੈਫਿਕ ਤਾਂ ਬਹੁਤ ਜ਼ਿਆਦਾ ਆਪਣੇ ਰੋਡ ਤੇ, ਕੁਆਲਿਟੀ ਰੋਡ ਤੇ ਤਾਂ।
ਅੱਛਾ, ਪਰ ਦੇਖਿਆ ਜਾਵੇ ਕੋਈ ਅਹ, ਸਰਕਾਰੀ ਅਧਿਕਾਰੀ ਧਿਆਨ ਨਹੀਂ ਦਿੰਦੇ ਆ।
ਨਹੀਂ, ਬਿਲਕੁਲ ਨਹੀਂ। ਇੱਥੇ ਇੱਥੇ ਤੇ ਰਹੇ ਨੇ ਚਾਲੀ ਸਾਲ ਦੇ ਨੇ ਇੱਥੇ ਦੇਖਿਆ, ਹੁਣ ਤਾਂ ਇਹਨਾਂ ਇੰਨਾ ਵੱਧ ਗਿਆ ਹੋਇਆ। ਹੁਣ ਤੁਸੀਂ ਜਾ ਕੇ ਦੇਖ ਲਓ ਕੁਆਲ ਕਿੰਨੀਆਂ ਕੁ ਰੇਹੜੀਆਂ ਲਾਈਆਂ ਨੇ, ਸੌ ਸੈਂਕੜਾਂ ਸੌ ਰੇਹੜੀਆਂ ਲੱਗੀਆਂ ਨੇ।
ਪਰ ਇਹ ਬਦਤਮੀਜ਼ ਵੀ ਕਰਦੇ ਰਾਤ ਨੂੰ ਕੋਈ ਬੰਦੇ ਨਾਲ।
ਬਿਲਕੁਲ ਕਰਦੇ ਆ ਜੀ, ਇਹ ਕੋਈ ਸ਼ੱਕ ਨਹੀਂ। ਹੁਣ ਇੱਕ ਠੇਕਾ ਖੁੱਲ ਗਿਆ ਨਵਾਂ ਨਜਾਇਜ਼ ਮਗਰਲੇ ਪਾਸੇ, ਇੱਕ ਤੇ ਅੱਧਾ ਕਿਲੋਮੀਟਰ ਤੋਂ ਵੀ ਘੱਟ ਦੇ ਦੋ ਤਿੰਨ ਠੇਕੇ, ਇੱਕ ਨਹਿਰ ਦੀ ਪਰਲੇ ਪਾਸੇ, ਇੱਕ ਅੰਦਰਲੀ ਗਲੀ 'ਤੇ ਹੋ ਗਿਆ, ਇੱਕ ਉਹ ਹੋ ਗਿਆ।
ਅੱਛਾ, ਤੇ ਕੀ ਮੰਗ ਕਰਦੇ ਹੋ?
ਸਵੇਰੇ ਛੇ ਵਜੇ ਠੇਕਾ ਖੁੱਲ ਜਾਂਦਾ।
ਕੀ ਮੰਗ ਕਰਦੇ ਹੋ ਕਿਤੇ ਨਾ ਕਿਤੇ ਰੇਹੜੀਆਂ ਬੜੀਆਂ ਨੂੰ?
ਅਸੀਂ ਪ੍ਰਸ਼ਾਸਨ ਦੇ ਕਹਿੰਦੇ ਮੈਨੂੰ ਕੰਟਰੋਲ ਕੀਤਾ ਜਾਵੇ। ਇੱਥੇ ਵੱਸਦੇ ਆ ਪੰਜਾਬੀ ਵੱਸਦੇ, ਸਾਰੇ ਵੱਸਦੇ ਆ। ਅਸੀਂ ਇਹ ਨਹੀਂ ਕਹਿੰਦੇ ਕੰਮ ਨਾ ਕਰ, ਕੰਮ ਕਰਨ ਕਿ ਜਗ੍ਹਾ ਹੋਰ ਦਿਓ।
ਤੇ ਸਿਵਲ ਨਾਲ ਸਿਵਲ ਹਸਪੀਟਲ ਵਾਲੇ ਬੱਚਿਆਂ ਵਾਲੀ ਜੇਲ੍ਹ ਹੋ ਰਹੇ।
ਇੱਥੇ ਟ੍ਰੈਫਿਕ ਬਹੁਤ ਰੁਕ ਰਹੀ ਹੈ ਸਾਡੀ ਤਾਂ। ਆ ਬੱਚਿਆਂ ਜੇਲ੍ਹ ਅਮਰ ਸਭ ਕੁਝ ਇੱਥੇ ਦੇਖੋ, ਤੁਸੀਂ ਇੱਥੇ ਖੜ੍ਹ ਜਾਓ ਪੰਜਾਂ ਮਿੰਟ, ਹੁਣ ਤਾਂ ਪਿੱਛੇ ਖੜੇ ਆ, ਇੱਥੇ ਤੱਕ ਆ ਜਾਂਦੇ ਰੇਹੜੀਆਂ ਲੈ ਕੇ, ਉਧਰਲੇ ਪਾਸੇ ਉੱਥੋਂ ਰੇਹੜੀਆਂ ਲਾ ਲੈਂਦੇ ਆ ਲੋਕ, ਕਿੱਥੋਂ ਲੰਘਣ?
ਇਹਨਾਂ ਤੇ ਸਖਤ ਕਾਰਵਾਈ ਦੀ ਮੰਗ ਕਰਦੇ ਹੋ?
ਬਿਲਕੁਲ ਕਰਦੇ ਆ ਜੀ, ਸਖਤ ਕਾਰਵਾਈ ਤਾਂ ਹੋਣੀ ਚਾਹੀਦੀ ਆ।
ਠੀਕ ਠੀਕ ਹੈ ਜੀ।
ਹਾਂ, ਬਿਲਕੁਲ ਹੋਣੀ ਚਾਹੀਦੀ ਆ ਜੀ।
ਮੈਮ, ਇਧਰ ਆਇਓ ਮੈਡਮ। ਹਾਂਜੀ ਮੈਮ, ਦੇਖਿਆ ਜਾਵੇ ਕਿਤੇ ਨਾ ਕਿਤੇ ਅਕਰੋਚਮੈਂਟ ਨੂੰ ਲੈ ਕੇ ਕਾਰਪੋਰੇਸ਼ਨ ਨਾਲ ਮਿਲ ਕੇ ਤੇ ਟ੍ਰੈਫਿਕ ਮਿਲ ਕੇ ਹਟਾ ਰਹੇ ਆ, ਕਿੱਦਾਂ ਹੀ ਕਾਰਵਾਈ ਕੀਤੀ ਜਾਏਗੀ ਇਹਨਾਂ ਤੇ?
ਇਹਨਾਂ ਤੇ ਅਸੀਂ ਹੁਣ ਇੱਕ ਵਾਰ ਨੋਟਿਸ ਦੇ ਰਹੇ ਹਾਂ ਐਜ਼ ਏ ਵਾਰਨਿੰਗ।
ਠੀਕ ਹੈ ਜੀ।
ਜੇਕਰ ਇਹ ਫੇਰ ਵੀ ਨਹੀਂ ਮਤਲਬ ਹਟਦੇ ਹੈਗੇ, ਫਿਰ ਇਸ ਵਾਰ ਇਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਤੇ ਕਿੱਦਾਂ ਦੀ ਕਾਰਵਾਈ ਕੀਤੀ ਜਾਏਗੀ? ਕਿਤੇ ਨਾ ਕਿਤੇ ਇਹ ਕਹਿੰਦੇ ਵੀ ਉਹ ਆਉਂਦੇ ਨੇ, ਚੱਲ ਜਾਂਦੇ ਨੇ, ਸਖਤ ਕਾਰਵਾਈ ਕੀਤੀ ਜਾਏਗੀ।
ਇਹਨਾਂ ਦੇ ਚਲਾਨ ਹੋਣਗੇ ਜੀ ਕਾਰਪੋਰੇਸ਼ਨ ਦੀ ਟੀਮ ਨਾਲ ਨਾਲ ਲੈ ਕੇ, ਤੇ ਜਿਹੜੀ ਇਹ ਇਨਕਰੋਚਮੈਂਟ ਕਰਦੇ ਹੈਗੇ, ਜਿੰਨੇ ਪੂਰੇ ਹੈਗੇ ਇਹਨਾਂ ਦੇ ਸਮਾਨ ਵਗੈਰਾ ਸਾਰੇ ਚੱਕ ਕੇ ਅਸੀਂ ਗਏ ਇਹਨਾਂ।
ਅਹ ਕਿੰਨੀ ਕੁ ਰੇਹੜੀਆਂ ਮੈਡਮ ਹੋ ਰਹੇ ਆ, ਕਿੰਨੇ ਵਾਰਨਿੰਗ ਦੇ ਚੁੱਕੇ ਹੋ?
ਤੇ ਰੇਹੜੀਆਂ ਤੁਸੀਂ ਦੇਖ ਰਹੇ ਹੋ ਕਾ- ਕਾਫੀ ਲੱਗੀਆਂ ਹੋਈਆਂ, ਤੇ ਅਸੀਂ ਹਰੇਕ ਜਿਹੜੀ ਰੇਹੜੀ ਹੈਗੀ ਆ ਉਹਨਾਂ ਨੂੰ ਅਸੀਂ ਨੋਟਿਸ ਦੇਣੇ ਆ।
ਠੀਕ ਹੈ ਮੈਮ। ਤੇ
ਵਾਰ-ਵਾਰ ਇਹ ਨੋਟਿਸ ਦੇ ਵੀ ਚੁੱਕੇ ਆ ਪਹਿਲਾਂ ਵੀ, ਪਰ ਇਹ ਫੇਰ ਵੀ ਨਹੀਂ ਹਟਦੇ। ਅਸੀਂ ਤਿੰਨ ਨੋਟਿਸ ਜਾਰੀ ਕਰਾਂਗੇ, ਤਿੰਨ ਨੋਟਿਸ ਤੋਂ ਬਾਅਦ ਅਸੀਂ ਕਾਰਵਾਈ ਕਰਾਂਗੇ।
ਠੀਕ ਹੈ ਮੈਮ।